ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਨਵੀਂ ਕਿਤਾਬ ਜੀਵਨ ਇਤਿਹਾਸ ਹਰੀ ਸਿੰਘ ਨਲੂਆ। ਇਸ ਕਿਤਾਬ ਵਿੱਚ ਸਰਦਾਰ ਹਰੀ ਸਿੰਘ ਨਲੂਆ ਜੀ ਦੇ ਜੀਵਨ ਤੋਂ ਲੈ ਕੇ, ਜਨਮ ਤੋਂ ਲੈ ਕੇ ਅਖੀਰਲੇ ਸਮੇਂ ਤੱਕ ਸਾਰਾ ਇਤਿਹਾਸ ਬਿਰਤਾਂਤ ਲਿਖਿਆ ਗਿਆ ਹੈ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਸਾਡਾ ਵਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ ਤੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਵੱਡੇ ਵਡੇਰਿਆਂ ਨੇ ਕੀ ਕੀ ਕੁਰਬਾਨੀਆਂ ਕੀਤੀਆਂ। ਇਤਿਹਾਸ ਸ਼ੁਰੂ ਕਰਦੇ ਹਾਂ। ਜਿਵੇਂ ਕਿ ਆਪ ਜੀ ਨੂੰ ਪਤਾ ਕਿ ਕਸ਼ਮੀਰ ਉੱਤੇ ਅਫਗਾਨੀਆਂ ਦਾ ਜਦੋਂ ਰਾਜ ਹੋਇਆ, ਅਫਗਾਨੀਆਂ ਦਾ ਕਬਜ਼ਾ ਹੋਇਆ, ਤਾਂ ਉਹਨਾਂ ਨੇ ਕਸ਼ਮੀਰੀ ਪੰਡਤਾਂ ਨੂੰ ਤਾਂ ਸ਼ਿਕਾਰ ਬਣਾਉਣਾ ਸ਼ੁਰੂ ਕੀਤਾ ਹੀ ਕੀਤਾ, ਪਰ ਨਾਲ ਗਰੀਬ ਸ਼ੀਆ ਅਤੇ ਜਿਹਲਮ ਘਾਟੀ ਦੇ ਬੱਬੇ ਤੇ ਖੱਖੇ ਮੁਸਲਮਾਨਾਂ ਦੇ ਕਤਲੇਆਮ ਵੀ ਸ਼ੁਰੂ ਕਰ ਦਿੱਤੇ। ਕਸ਼ਮੀਰ ਵਿੱਚ ਪੰਡਤਾਂ ਨੂੰ ਸਿਰਾਂ ਤੇ ਪੱਗਾਂ ਬੰਨ੍ਹਣੀਆਂ ਤੇ ਪੈਰਾਂ ਵਿੱਚ ਜੁੱਤੀਆਂ ਪਾਉਣ ਦੀ ਆਗਿਆ ਨਹੀਂ ਸੀ। ਇਹ ਅਫਗਾਨੀ ਐਡੇ ਕਤਲਗਾਰ ਸਨ, ਐਡੇ ਕੁ ਜ਼ਾਲਮ ਸਨ। ਇਹਨਾਂ ਜੁਰਮਾਨਿਆਂ ਵਿੱਚੋਂ ਅਦਦ ਖਾਨ ਦਾ ਨਾਮ ਖਾਸ ਪ੍ਰਸਿੱਧਤਾ ਰੱਖਦਾ ਸੀ। ਇਹ ਬੜੇ ਫਖਰ ਨਾਲ ਡੀਂਗਾਂ ਮਾਰਦਾ ਹੁੰਦਾ ਸੀ ਕਿ ਨਾਦਰ ਸ਼ਾਹ ਦਾ ਕਤਲੇਆਮ ਮੇਰੇ ਕਤਲੇਆਮ ਦੇ ਸਾਹਮਣੇ ਕੋਈ ਚੀਜ਼ ਨਹੀਂ ਸੀ। ਉਸ ਦੀ ਇੱਕ ਮਾਮੂਲੀ ਦਿਲ ਲੱਗੀ ਦਾ ਜ਼ਿਕਰ ਲਿਖਤਾਂ ਵਿੱਚ ਇਸ ਤਰ੍ਹਾਂ ਆਉਂਦਾ ਹੈ ਕਿ ਉਹ ਦੋ ਕਸ਼ਮੀਰੀਆਂ ਦੀਆਂ ਪਿੱਠਾਂ ਜੋੜ ਕੇ ਉਹਨਾਂ ਨੂੰ ਪੱਕੇ ਰੱਸਿਆਂ ਨਾਲ ਬੰਨ੍ਹਵਾ ਕੇ ਡਲ ਦੇ ਡੂੰਘੇ ਪਾਣੀ ਵਿੱਚ ਸੁਟਵਾ ਦਿੰਦਾ ਸੀ। ਜਦ ਉਹ ਡੁੱਬਣ ਲੱਗਿਆ ਆਪਣੇ ਹੱਥ ਪੈਰ ਜ਼ੋਰ ਨਾਲ ਪਾਣੀ ਵਿੱਚ ਮਾਰਦੇ ਸਨ, ਤਾਂ ਇਹ ਬੇਤਰਸ ਕਿਨਾਰੇ ਤੇ ਬੈਠਾ ਆਪਣੇ ਇਸ ਪਸ਼ੂ ਬਿਰਤੀ ਦੇ ਕੰਮ ਨੂੰ ਦੇਖਦੇ ਖਿੜ-ਖਿੜ ਹੱਸਦਾ ਤੇ ਕਹਿੰਦਾ ਹੁੰਦਾ ਸੀ ਕਿ ਖੂਬ ਤਮਾਸ਼ਾ, ਖੂਬ ਤਮਾਸ਼ਾ ਲੱਗਾ। ਇਸੇ ਤਰ੍ਹਾਂ ਮਦਦ ਖਾਨ ਅਤੇ ਮੀਰ ਹਜ਼ਾਰ ਦੇ ਜ਼ੁਲਮ ਲਿਖੇ ਜਾਣ ਤਾਂ ਲਿਖਤ ਬਹੁਤ ਵਧ ਜਾਏਗੀ। ਇਸ ਲਈ ਇਹਨਾਂ ਦਾ ਸਮਾਂ ਛੱਡ ਕੇ ਅਤਾ ਮੁਹੰਮਦ ਖਾਨ ਦੀ ਪਰਜਾ ਪਰਵਰੀ ਦਾ ਇੱਕ ਅੱਧ ਮਿਸਾਲ ਦਿੰਦੇ ਹਾਂ। ਇਹ ਹਾਕਮ ਅੰਧਾ ਧੁੰਦ ਵਹਿਸ਼ੀ ਸੀ। ਇਸ ਦੀਆਂ ਕਈ ਕੁੱਟਣੀਆਂ ਲੋਕਾਂ ਦੇ ਘਰਾਂ ਵਿੱਚ ਫਿਰਦੀਆਂ ਰਹਿੰਦੀਆਂ ਸਨ। ਜਿਸ ਦੀ ਨੂੰਹ ਧੀ ਨੂੰ ਸ਼ਕਲਵੰਦ ਦੇਖਦੀਆਂ ਉਸ ਨੂੰ ਅਤਾ ਮੁਹੰਮਦ ਖਾਨ ਦੇ ਮਹੱਲ ਵਿੱਚ ਪਹੁੰਚਾ ਦਿੰਦੀਆਂ ਸਨ। ਉਹਨਾਂ ਦੇ ਸੰਬੰਧੀ ਜ਼ਾਰੋ-ਜ਼ਾਰ ਰੋਂਦੇ ਰਹਿ ਜਾਂਦੇ ਸਨ ਤੇ ਕੋਈ ਵੀ ਉਹਨਾਂ ਦੀ ਫਰਿਆਦ ਨਾ ਹੀ ਸੁਣਦਾ। ਇਹਨਾਂ ਕੁੱਟਣੀਆਂ ਵਿੱਚੋਂ ਕੌਸ਼ਵ ਨਾਮੀ ਤੀਵੀਂ ਤੋਂ ਸਾਰਾ ਕਸ਼ਮੀਰ ਥਰ-ਥਰ ਕੰਬਦਾ ਤੇ ਭੈ ਖਾਂਦਾ ਸੀ। ਇਸ ਸਮੇਂ ਜਦ ਕਿਸੇ ਮੁਸਲਮ ਦੇ ਸਾਹਮਣੇ ਕੋਈ ਪੰਡਤ ਆਉਂਦਾ ਸੀ ਤਾਂ ਉਹ ਛਾਲ ਮਾਰ ਕੇ ਪੰਡਤ ਦੀ ਪਿੱਠ ਤੇ ਸਵਾਰ ਹੋ ਜਾਂਦਾ ਸੀ ਅਤੇ ਮੂੰਹ ਤੋਂ ਕਹਿੰਦਾ ਸੀ, "ਬੂਟਾ ਚੁੱਕ ਤਾਂ ਖਾਸਾ ਦਿੱਤਾ।" ਇਸ ਦੇ ਕਸ਼ਮੀਰੀ ਵਿੱਚ ਇਹ ਅਰਥ ਹਨ ਕਿ ਜੇ ਤੂੰ ਪੰਡਤ ਹੈ ਤਾਂ ਮੈਂ ਤੇਰੇ ਤੇ ਸਵਾਰ ਹੋਵਾਂਗਾ। ਇਹ ਅਖਾਵਤ ਅਜੇ ਤੱਕ ਕਸ਼ਮੀਰ ਵਿੱਚ ਪ੍ਰਸਿੱਧ ਹੈ।
ਕਸ਼ਮੀਰ ਵਿੱਚ ਜਦ ਉੱਪਰ ਲਿਖੇ ਅੱਤਿਆਚਾਰਾਂ ਨੇ ਇੰਨੀ ਭਿਆਨਕ ਸ਼ਕਲ ਅਖ਼ਤਿਆਰ ਕਰ ਲਈ ਤਾਂ ਕਸ਼ਮੀਰ ਦਾ ਇੱਕ ਬੜਾ ਪਤਵੰਤਾ ਤੇ ਧਨਾਢ ਪੰਡਤ ਬੀਰਬਲ ਸਣੇ ਆਪਣੇ ਪੁੱਤਰ ਰਾਜ ਕਾਕ ਦੇ ਭੇਸ ਬਦਲ ਕੇ ਕਿਸੇ ਨਾ ਕਿਸੇ ਤਰ੍ਹਾਂ ਕਸ਼ਮੀਰ ਤੋਂ ਨੱਸ ਕੇ ਸ਼ੇਰੇ-ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਹਜ਼ੂਰੀ ਵਿੱਚ ਲਾਹੌਰ ਪਹੁੰਚਿਆ ਤੇ ਦਰਬਾਰ ਵਿੱਚ ਡਾਢਾ ਫੁੱਟ-ਫੁੱਟ ਕੇ ਰੋਇਆ। ਕਸ਼ਮੀਰ ਦੀ ਪਰਜਾ 'ਤੇ ਹੋ ਰਹੇ ਅੱਤਿਆਚਾਰ ਦਾ ਵੇਰਵਾ ਐਸਾ ਦਰਦਨਾਕ ਸੁਣਾਇਆ ਕਿ ਸਾਰੇ ਦਰਬਾਰੀ ਤਰਾਹ-ਤਰਾਹ ਕਰ ਉੱਠੇ। ਮਹਾਰਾਜਾ ਸਾਹਿਬ ਜੋ ਆਪਣੇ ਸੁਭਾਅ ਅਨੁਸਾਰ ਰੱਬੀ ਬੰਦਿਆਂ 'ਤੇ ਜ਼ੁਲਮ ਹੁੰਦੇ ਸੁਣ ਕੇ ਕਦੀ ਸਹਾਰ ਨਾ ਸਕਦੇ। ਮਹਾਰਾਜਾ ਸਾਹਿਬ ਜੋ ਆਪਣੇ ਸੁਭਾਅ ਅਨੁਸਾਰ ਰੱਬੀ ਬੰਦਿਆਂ 'ਤੇ ਜ਼ੁਲਮ ਹੁੰਦੇ ਸੁਣ ਕੇ ਕਦੀ ਸਹਾਰ ਨਾ ਸਕਦੇ, ਇਸ ਸਮੇਂ ਵੀ ਡਾਢੇ ਦੁਖੀ ਹੋਏ ਅਤੇ ਆਪਣੇ ਨਾਮੀ ਸਰਦਾਰਾਂ ਨੂੰ ਇਕੱਠਾ ਕਰਕੇ ਪੰਡਤ ਬੀਰਬਲ ਦੇ ਮੂੰਹੋਂ ਤੋਂ ਕਸ਼ਮੀਰ ਦੇ ਜ਼ੁਲਮਾਂ ਦਾ ਹਾਲ ਮੁੜ ਆਪ ਨੇ ਸੁਣਿਆ ਤੇ ਆਪਣੇ ਸਰਦਾਰਾਂ ਨੂੰ ਸੁਣਾਇਆ। ਛੇਕੜ ਲੰਮੀ ਵਿਚਾਰ ਦੇ ਬਾਅਦ ਇਹ ਫੈਸਲਾ ਹੋਇਆ ਕਿ ਜਿਸ ਤਰ੍ਹਾਂ ਹੋ ਸਕੇ ਕਸ਼ਮੀਰ ਨੂੰ ਬੇਤਰਸਾਂ ਦੇ ਪੰਜੇ ਤੋਂ ਛੁਡਾ ਕੇ ਆਪਣੇ ਅਮਨ ਚੈਨ ਕਾਇਮ ਕੀਤਾ ਜਾਏ। ਉਧਰ ਜਦ ਮੁਹੰਮਦ ਅਜ਼ੀਮ ਖਾਨ ਨੂੰ ਪਤਾ ਲੱਗਾ ਕਿ ਬੀਰਬਲ ਮਹਾਰਾਜਾ ਰਣਜੀਤ ਸਿੰਘ ਕੋਲ ਲਾਹੌਰ ਫਰਿਆਦੀ ਗਿਆ ਹੈ ਤਾਂ ਉਸ ਨੇ ਆਪਣੇ ਆਦਮੀ ਭੇਜ ਕੇ ਬੀਰਬਲ ਦੇ ਘਰ-ਬਾਰ ਨੂੰ ਲੁੱਟ ਲਿਆ, ਉਸ ਦੇ ਘਰਾਣੇ ਦੀਆਂ ਤੀਵੀਆਂ ਫੜ ਲਈਆਂ ਤੇ ਉਹਨਾਂ ਨੂੰ ਤਰ੍ਹਾਂ-ਤਰ੍ਹਾਂ ਦੇ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ ਤਾਂ ਕਿ ਉਹ ਆਪਣਾ ਧਰਮ ਛੱਡ ਕੇ ਇਸਲਾਮ ਵਿੱਚ ਆ ਜਾਣ। ਇਸ ਤਰ੍ਹਾਂ ਜਦ ਉਹਨਾਂ ਅਬਲਾ ਇਸਤਰੀਆਂ ਨੂੰ ਅੱਤ ਤੰਗ ਕੀਤਾ ਗਿਆ ਤਾਂ ਪੰਡਤ ਬੀਰਬਲ ਦੀ ਘਰਵਾਲੀ ਨੇ ਧਰਮ ਤਿਆਗਣ ਦੀ ਥਾਂ ਆਪਣੀ ਜਾਨ 'ਤੇ ਖੇਡ ਜਾਣਾ ਯੋਗ ਸਮਝਿਆ ਅਤੇ ਆਤਮਘਾਤ ਕਰਕੇ ਧਰਮ ਬਚਾ ਲਿਆ। ਪਰ ਉਸ ਦੀ ਨੌਜਵਾਨ ਨੂੰਹ ਵਿਚਾਰੀ ਇਹਨਾਂ ਅਸਹਿ ਕਸ਼ਟਾਂ ਨੂੰ ਨਾ ਸਹਾਰ ਸਕੀ ਤੇ ਮੁਸਲਮਾਨ ਹੋ ਗਈ। ਇਸ ਨੂੰ ਕਾਬਲ ਭਿਜਵਾ ਦਿੱਤਾ ਗਿਆ, ਜੋ ਮੁੱਦਤ ਤੱਕ ਉੱਥੇ ਜੀਵਦੀ ਰਹੀ। ਖਾਲਸਾ ਫੌਜ ਦੀ ਕਸ਼ਮੀਰ ਪਰ ਚੜ੍ਹਾਈ। ਉੱਪਰ ਲਿਖੇ ਫੈਸਲੇ ਅਨੁਸਾਰ ਮਹਾਰਾਜਾ ਸਾਹਿਬ ਨੇ ਉਸੇ ਦਿਨ ਤੋਂ ਬੜੀਆਂ ਭਾਰੀ ਫੌਜੀ ਤਿਆਰੀਆਂ ਦਾ ਹੁਕਮ ਦੇ ਦਿੱਤਾ। ਇਸ ਤਰ੍ਹਾਂ ਬੜੇ-ਬੜੇ ਜ਼ਖੀਰੇ ਰਸਦ ਰਸਾਨੀ ਤੇ ਵਜ਼ੀਰਾਬਾਦ ਤੇ ਗੁਜਰਾਤ ਜਮ੍ਹਾਂ ਕੀਤੇ ਗਏ। ਇਹਨਾਂ ਸਾਰੀਆਂ ਲੋੜੀਂਦੀਆਂ ਤਿਆਰੀਆਂ ਦੇ ਉਪਰੰਤ 20 ਅਪ੍ਰੈਲ ਸੰਨ 1819 ਈਸਵੀ ਨੂੰ ਸ਼ੇਰੇ ਪੰਜਾਬ ਨੇ ਆਪਣੀ ਨਿਗਰਾਨੀ ਵਿੱਚ 30,000 ਫੌਜ ਨਾਲ ਲਾਹੌਰ ਤੋਂ ਕੂਚ ਕਰ ਦਿੱਤਾ। ਇਹ ਫੌਜਾਂ ਜਦ ਵਜ਼ੀਰਾਬਾਦ ਅਤੇ ਗੁਜਰਾਤ ਦੇ ਵਿਚਕਾਰ ਖੁੱਲ੍ਹੇ ਮੈਦਾਨ ਵਿੱਚ ਇਕੱਤਰ ਹੋ ਗਈਆਂ ਤਾਂ ਮਹਾਰਾਜਾ ਸਾਹਿਬ ਨੇ ਸ਼ਹਿਜ਼ਾਦਾ ਖੜਕ ਸਿੰਘ, ਸਰਦਾਰ ਹਰੀ ਸਿੰਘ ਨਲੂਆ ਤੇ ਬਾਬਾ ਫੂਲਾ ਸਿੰਘ ਜੀ ਅਕਾਲੀ ਨੂੰ ਸਭ ਤੋਂ ਪਹਿਲਾਂ ਕਸ਼ਮੀਰ 'ਤੇ ਚੜ੍ਹਾਈ ਕਰਨ ਦਾ ਹੁਕਮ ਦਿੱਤਾ। ਇਹਨਾਂ ਦੇ ਪਿੱਛੇ ਬਹਾਦਰ ਦੀਵਾਨ ਚੰਦ, ਜ਼ਫਰ ਜੰਗ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ, ਸਰਦਾਰ ਹੁਕਮਾ ਸਿੰਘ ਚਿਮਨੀ, ਸਰਦਾਰ ਜਵਾਲਾ ਸਿੰਘ ਆਦਿ ਸਰਦਾਰਾਂ ਦੀ ਸੌਂਪਣੀ 'ਚ ਹੋਰ ਫੌਜ ਤੋਰੀ ਗਈ। ਇਸ ਤੋਂ ਛੂਟ 10,000 ਰਾਖਵੀਂ ਫੌਜ ਮਹਾਰਾਜਾ ਸਾਹਿਬ ਨੇ ਆਪਣੇ ਪਾਸ ਰੱਖੀ ਤਾਂ ਕਿ ਜਿੱਥੇ ਜਿੱਥੇ ਸੱਜਰ ਸ਼ਾਹ ਫੌਜ ਦੀ ਲੋੜ ਪਏ, ਉੱਥੇ ਬਹੁਤ ਛੇਤੀ ਪਹੁੰਚਾ ਦਿੱਤੀ ਜਾਵੇ। ਇਸ ਤਰ੍ਹਾਂ ਸਤਿ ਸ੍ਰੀ ਅਕਾਲ ਦੇ ਆਕਾਸ਼ ਤੋੜ ਜੈਕਾਰਿਆਂ ਦੇ ਗੂੰਜ ਵਿੱਚ ਇਹ ਫੌਜ ਕੂਚ ਕਰਕੇ ਭਿੰਬਰ ਪਹੁੰਚੀ। ਇਸ ਮੰਜ਼ਲ ਤੋਂ ਪਹਾੜੀ ਚੜ੍ਹਾਈ ਆਰੰਭ ਹੋ ਗਈ। ਇਸ ਢੰਕੀ ਵਿੱਚ ਚੂੰਕਿ ਕੇਵਲ ਇੱਕੋ ਤਲਾਅ ਦੇ ਹੋਣ ਦੇ ਕਾਰਨ ਆਮ ਪਾਣੀ ਨਹੀਂ ਸੀ ਮਿਲਦਾ, ਇਸ ਲਈ ਫੌਜ ਨੂੰ ਹੁਕਮ ਦਿੱਤਾ ਗਿਆ ਕਿ ਹਰ ਇੱਕ ਜਵਾਨ ਆਪੋ ਆਪਣੀਆਂ ਕੁੱਪੀਆਂ ਪਾਣੀ ਨਾਲ ਭਰ ਲਏ, ਜੋ ਇਸੇ ਤਰ੍ਹਾਂ ਕੀਤਾ ਗਿਆ। ਇੱਥੋਂ 10 ਕੋਹ ਮੰਜ਼ਲ ਤੈਅ ਕਰਨ ਬਾਅਦ ਸੈਦਾਬਾਦ ਨਾਮੀ ਪਿੰਡ ਆਇਆ, ਜਿੱਥੇ ਪੁਰਾਣੇ ਸਮੇਂ ਦਾ ਇੱਕ ਕਿਲ੍ਹਾ ਸੀ। ਖਾਲਸਾ ਫੌਜ ਦੇ ਪਹੁੰਚਦਿਆਂ ਹੀ ਕਿਲ੍ਹਾਦਾਰ ਨੱਠ ਗਿਆ ਤੇ ਖਾਲਸੇ ਨੇ ਬਿਨਾਂ ਲੜਾਈ ਦੇ ਕਿਲ੍ਹੇ ਪਰ ਕਬਜ਼ਾ ਕਰ ਲਿਆ। 19 ਵਿਸਾਖ ਮੁਤਾਬਿਕ 1 ਮਈ ਸੰਨ 1819 ਨੂੰ ਖਾਲਸਾ ਫੌਜਾਂ ਨੇ ਰਜੌੜੀ ਜਾ ਡੇਰੇ ਲਾਏ। ਇੱਥੋਂ ਦਾ ਹਾਕਮ ਰਾਜਾ ਅਗਰ ਖਾਨ ਆਪਣੇ ਪਹਿਲੇ ਅਹਿਦਨਾਮੇ ਦੇ ਵਿਰੁੱਧ ਇਸ ਸਮੇਂ ਬਾਗੀ ਹੋ ਬੈਠਾ ਸੀ ਅਤੇ ਉਸ ਨੇ ਖਾਲਸਾ ਫੌਜ ਨੂੰ ਰੋਕਣ ਦਾ ਆਪਣੇ ਵੱਲੋਂ ਪੂਰਾ ਪੂਰਾ ਯਤਨ ਕੀਤਾ ਸੀ। ਇੱਥੇ ਸਰਦਾਰ ਹਰੀ ਸਿੰਘ ਨੇ ਇਸ ਪਰ ਇੰਨੀ ਤੇਜ਼ੀ ਨਾਲ ਹੱਲਾ ਕਰਕੇ ਅਗਰ ਖਾਨ ਦੀ ਫੌਜ ਨੂੰ ਇਸ ਤਰ੍ਹਾਂ ਦੱਬ ਖੜ੍ਹਿਆ, ਜਿਸ ਤਰ੍ਹਾਂ ਹੜ੍ਹ ਦੀ ਕਾਂਗ ਕੱਖਾਂ ਕਾਨੀਆਂ ਨੂੰ ਅੱਗੇ ਰੱਖ ਲੈਂਦੀ ਹੈ। ਹੁਣ ਜਦ ਇਸ ਨੇ ਖਾਲਸੇ ਦਾ ਇੰਨਾ ਜ਼ੋਰ ਦੇਖਿਆ ਤਾਂ ਨੱਸ ਕੇ ਆਪਣੀ ਜਾਨ ਬਚਾਉਣ ਤੋਂ ਛੁੱਟ ਹੋਰ ਕੁਝ ਵੀ ਨਾ ਕਰ ਸਕਿਆ। ਇਸ ਟਾਕਰੇ ਵਿੱਚ ਖਾਨ ਨੇ ਜਾਨਾਂ ਆਦਿਕ ਦਾ ਭਾਰੀ ਨੁਕਸਾਨ ਉਠਾਇਆ ਸੀ। ਖਾਲਸੇ ਵੱਲੋਂ ਵੀ 10 ਜਵਾਨ ਆਪਣਾ ਆਪ ਵਾਰ ਗਏ, ਜਿਨ੍ਹਾਂ ਵਿੱਚੋਂ ਬਹਾਦਰ ਸਰਦਾਰ ਜੋਧ ਸਿੰਘ ਰੁੱਸਾ ਖਾਸ ਤੌਰ 'ਤੇ ਪਰ ਜ਼ਿਕਰ ਦੇ ਕਾਬਲ ਹਨ। ਨੱਸੇ ਜਾਂਦੇ ਅਗਰ ਖਾਨ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਗਲੀ ਸਵੇਰ ਨੂੰ ਸ਼ੇਰੇ ਪੰਜਾਬ ਪਾਸ ਭਿੰਬਰ ਭਿਜਵਾ ਦਿੱਤਾ ਗਿਆ। ਇਸ ਨੂੰ ਜਦ ਮਹਾਰਾਜਾ ਸਾਹਿਬ ਦੀ ਹਜ਼ੂਰੀ ਵਿੱਚ ਪੇਸ਼ ਕੀਤਾ ਗਿਆ ਤਾਂ ਇਸ ਨੇ ਜਾਨ ਬਖਸ਼ੀ ਲਈ ਬੜੀ ਅਰਜ਼ੋਈ ਕੀਤੀਆਂ ਅਤੇ ਅੱਗੇ ਨੂੰ ਸੱਚੇ ਦਿਲੋਂ ਸਰਕਾਰ ਦਾ ਅਨੁਸਾਰੀ ਰਹਿਣ ਦਾ ਵਾਅਦਾ ਕੀਤਾ ਤੇ ਕਸ਼ਮੀਰ ਦੀ ਫਤਿਹਯਾਬੀ ਲਈ ਆਪਣੇ ਆਪ ਨੂੰ ਹਰ ਇੱਕ ਤਰ੍ਹਾਂ ਦੀ ਸੇਵਾ ਕਰਨ ਲਈ ਪੇਸ਼ ਕੀਤਾ। ਮਹਾਰਾਜਾ ਸਾਹਿਬ ਨੇ ਨਾ ਕੇਵਲ ਇਸ ਦੀ ਜਾਨ ਬਖਸ਼ੀ ਦਾ ਹੁਕਮ ਹੀ ਦਿੱਤਾ, ਸਗੋਂ ਇਸ ਨੂੰ ਰਜੌੜੀ ਦੀ ਰਾਜਗੀ ਵੀ ਬਖਸ਼ ਦਿੱਤੀ। ਹੁਣ ਇੱਥੋਂ ਖਾਲਸਾ ਫੌਜ 16 ਕੋਹਾਂ ਦਾ ਕੂਚ ਕਰਕੇ ਬਹਿਰਾਮ ਗਲੇ ਪਹੁੰਚ ਗਈ। ਰਸਤਾ ਬੜਾ ਵਿਖੜਾ ਤੇ ਕਠਨ ਪਹਾੜੀ ਸੀ, ਪਰ ਖਾਲਸਾਈ ਅਗਾਧ ਜੋਸ਼ ਅੱਗੇ ਰਸਤੇ ਦੀ ਕੋਈ ਰੁਕਾਵਟ ਨਾ ਠਹਿਰ ਸਕੀ। ਇੱਥੇ ਅਫਗਾਨੀ ਫੌਜਦਾਰ ਰਹਿੰਦਾ ਸੀ। ਜਦ ਇਸ ਨੂੰ ਖਾਲਸਾ ਫੌਜ ਦੇ ਪਹੁੰਚਣ ਦੀ ਖ਼ਬਰ ਪਹੁੰਚੀ ਤਾਂ ਉਹ ਗੜ੍ਹੀ ਖਾਲੀ ਕਰਕੇ ਸ੍ਰੀਨਗਰ ਵੱਲ ਨੱਸ ਗਿਆ। ਖਾਲਸਾ ਫੌਜਾਂ ਨੇ ਬਹਿਰਾਮ ਗਲੇ 'ਤੇ ਪੂਰਾ ਪੂਰਾ ਕਬਜ਼ਾ ਕਰ ਲਿਆ। ਬਹਿਰਾਮ ਗਲਾ ਬੜੇ ਉੱਚੇ ਪਹਾੜਾਂ ਵਿੱਚ ਦੁਵੱਲੀ ਘਿਰੀ ਹੋਈ ਘਾਟੀ ਵਿੱਚ ਵਸਾਇਆ ਗਿਆ ਸੀ, ਜਿੱਥੇ ਗਰਮੀਆਂ ਦੀ ਰੁੱਤ ਵਿੱਚ ਵੀ ਬੜੀ ਠੰਢ ਹੁੰਦੀ ਹੈ। ਹਵਾ ਇੰਨੀ ਸਰਬ ਅਤੇ ਜ਼ੋਰ ਦੀ ਚੱਲਦੀ ਹੈ ਕਿ ਹਰ ਵਕਤ ਕੱਪੜੇ ਦੀ ਲੋੜ ਪੈਂਦੀ ਹੈ। ਮੀਰ ਮੁਹੰਮਦ ਖਾਨ ਅਤੇ ਮੁਹੰਮਦ ਅਲੀ ਖਾਨ ਹਾਕਮ ਸੁਪਨ ਨੇ ਖਾਲਸੇ ਦੀ ਤਹਿ ਮੰਨ ਲਈ ਅਤੇ ਸ਼ਹਿਜ਼ਾਦਾ ਖੜਕ ਸਿੰਘ ਨੇ ਇਹਨਾਂ ਨੂੰ ਬਹੁਮੁੱਲੀਆਂ ਖਿਲਤਾਂ ਬਖਸ਼ੀਆਂ। ਖਾਲਸੇ ਦੇ ਡੇਰੇ ਅਜੇ ਬਹਿਰਾਮ ਗਲੇ ਹੀ ਲੱਗੇ ਹੋਏ ਸਨ ਕਿ ਇੱਥੇ ਖ਼ਬਰਾਂ ਪਹੁੰਚੀਆਂ ਕਿ ਜ਼ਬਰਦਸਤ ਖਾਨ ਵਾਲੀਏ ਪੁੰਛ ਆਪਣੇ ਕਿਲ੍ਹੇ ਤਰਾਈ ਵਿੱਚ ਜੰਗੀ ਤਿਆਰੀਆਂ ਕਰਕੇ ਆਕੀ ਹੋ ਬੈਠਾ ਹੈ ਅਤੇ ਇੱਧਰ ਨੂੰ ਜਾਣ ਵਾਲੇ ਸਾਰੇ ਰਸਤਿਆਂ ਵਿੱਚ ਦਰੱਖਤ ਕਟਵਾ ਕੇ ਤੇ ਭਾਰੀ ਪੱਥਰ ਸੁਟਵਾ ਕੇ ਰਸਤੇ ਬੰਦ ਕਰ ਰਿਹਾ ਹੈ। ਅਗਲੀ ਭਲਕ ਨੂੰ ਸਰਦਾਰ ਹਰੀ ਸਿੰਘ ਨਲੂਏ ਦੇ ਡੇਰੇ ਡਿਵੀਜ਼ਨ ਅਤੇ ਅਕਾਲੀ ਫੂਲਾ ਸਿੰਘ ਜੀ ਦੇ ਅਕਾਲੀ ਜਥੇ ਨੇ ਜ਼ਬਰਦਸਤ ਖਾਨ 'ਤੇ ਜਾ ਧਾਵਾ ਕੀਤਾ। ਇੱਥੇ ਚੰਗੀ ਜੰਮਵੀਂ ਲੜਾਈ ਉਪਰੰਤ ਵੈਰੀ ਦੇ ਸਾਰੇ ਸੰਗਰ ਤੇ ਨਾਕੇ ਇੱਕ ਇੱਕ ਕਰਕੇ ਫਤਹਿ ਕਰ ਲਿੱਤੇ ਗਏ। ਛੇਕੜ ਕਿਲ੍ਹਾ ਤਰਾਈ ਦੀ ਵਾਰੀ ਆਈ, ਜਿਸ ਨੂੰ ਖਾਨ ਨੇ ਆਪਣੇ ਵੱਲੋਂ ਬੜਾ ਹੀ ਪੱਕਾ ਕੀਤਾ ਹੋਇਆ ਸੀ। ਪਰ ਖਾਲਸੇ ਨੇ ਇੰਨਾ ਜ਼ੋਰਦਾਰ ਹੱਲਾ ਕੀਤਾ ਕਿ ਖਾਨ ਦੀ ਬਹੁਤ ਛੇਤੀ ਹੋਸ਼ ਟਿਕਾਣੇ ਆ ਗਈ। ਇਸ ਵਿੱਚ ਸੰਦੇਹ ਨਹੀਂ ਕਿ ਜ਼ਬਰਦਸਤ ਖਾਨ ਆਪਣੀ ਜ਼ਬਰਦਸਤ ਤਾਕਤ ਨਾਲ ਲੜਿਆ, ਪਰ ਖਾਲਸਾ ਫੌਜਾਂ ਦੇ ਅਮਿੱਟ ਜੋਸ਼ ਅੱਗੇ ਫਿਰ ਵੀ ਨਾ ਠਹਿਰ ਸਕਿਆ। ਇਸ ਸਮੇਂ ਕਿਲ੍ਹੇ ਦੀ ਇਹ ਬਾਹੀ ਸੁਰੰਗ ਲਗਾ ਕੇ ਉਡਾ ਦਿੱਤੀ ਗਈ। ਬਸ ਫਿਰ ਕੀ ਸੀ, ਖਾਲਸਾ ਫੌਜਾਂ ਆਪਣੇ ਜੋਸ਼ੀਲੇ ਅਤੇ ਨਿਡਰ ਆਗੂਆਂ ਦੀ ਅਗਵਾਈ ਵਿੱਚ ਕਿਲ੍ਹੇ 'ਤੇ ਟੁੱਟ ਪਈਆਂ ਤੇ ਬਹੁਤ ਛੇਤੀ ਕਿਲ੍ਹੇ 'ਤੇ ਖਾਲਸਾਈ ਝੰਡਾ ਗੱਡ ਦਿੱਤਾ ਗਿਆ। ਪਰ ਇਸ ਨਾਲ ਲੜਾਈ ਮੁੱਕ ਨਾ ਸੀ ਗਈ, ਸਗੋਂ ਕਿਲ੍ਹੇ ਦੇ ਅੰਦਰ ਉਹ ਭਿਆਨਕ ਤਲਵਾਰ ਚੱਲੀ ਕਿ ਪਲ ਦੋ ਪਲ ਵਿੱਚ ਧਰਤੀ 'ਤੇ ਲੋਥਾਂ ਹੀ ਲੋਥਾਂ ਵਿਛ ਗਈਆਂ। ਹੁਣ ਖਾਨ ਨੇ ਜਦ ਆਪਣੇ ਆਪ ਨੂੰ ਸਾਰੇ ਪਾਸਿਆਂ ਤੋਂ ਘੇਰੇ ਵਿੱਚ ਡਿੱਠਾ ਤਾਂ ਡਾਢਾ ਘਬਰਾਇਆ। ਇੱਥੋਂ ਉਸ ਨੇ ਨੱਸਣਾ ਚਾਹਿਆ, ਪਰ ਖਾਲਸਾ ਫੌਜ ਦੇ ਕੁਝ ਸਿੰਘਾਂ ਨੇ ਨੱਸਣ ਤੋਂ ਪਹਿਲਾਂ ਹੀ ਉਸ ਨੂੰ ਕਾਬੂ ਕਰ ਲਿਆ ਤੇ ਇਹਦੀਆਂ ਮਨ ਦੀਆਂ ਮਨ ਵਿੱਚ ਰਹਿ ਗਈਆਂ। ਖਾਨ ਦੀ ਫੌਜ ਨੇ ਜਦ ਆਪਣੇ ਆਗੂਆਂ ਨੂੰ ਖਾਲਸੇ ਦੀ ਕੈਦ ਵਿੱਚ ਤੱਕਿਆ ਤਾਂ ਉਹਨਾਂ ਆਪਣੀਆਂ ਤਲਵਾਰਾਂ ਖਾਲਸੇ ਦੇ ਪੈਰਾਂ ਵਿੱਚ ਰੱਖ ਦਿੱਤੀਆਂ। ਲੜਾਈ ਉਸੇ ਸਮੇਂ ਉਸੇ ਦਮ ਬੰਦ ਕਰ ਦਿੱਤੀ ਗਈ ਤਾਂ ਕਿ ਬੇਲੋੜੀ ਇੱਕ ਜਾਨ ਵੀ ਜ਼ਾਇਆ ਨਾ ਹੋਣੀ ਪਾਏ। ਇਸ ਕਿਲ੍ਹੇ ਵਿੱਚੋਂ ਬਹੁਤ ਸਾਰਾ ਖਜ਼ਾਨਾ ਅਤੇ ਜੰਗੀ ਸਮਾਨ ਖਾਲਸੇ ਦੇ ਹੱਥ ਆਇਆ। ਇਸ ਕਿਲ੍ਹੇ ਦਾ ਪੱਕਾ ਪ੍ਰਬੰਧ ਕਰਕੇ ਇੱਥੋਂ ਖਾਲਸਾ ਫੌਜ ਫਿਰ ਬਹਿਰਾਮ ਗਲੇ ਆ ਇਕੱਠੀ ਹੋਈ। ਇੱਥੇ ਖਾਲਸਾ ਫੌਜ ਨੂੰ ਕੁਝ ਦਿਨ ਆਰਾਮ ਦਿੱਤਾ ਗਿਆ ਤਾਂ ਕਿ ਅੱਗੇ ਆਉਣ ਵਾਲੇ ਵੱਡੇ ਸੰਗਰਾਮ ਲਈ ਖਾਲਸਾ ਸੱਜਰ ਸਾਹ ਹੋ ਜਾਏ। ਭਾਵੇਂ ਇਸ ਵਕਤ ਤੱਕ ਇਲਾਕਾ ਭਿੰਬਰ, ਰਾਜੌੜੀ, ਪੁੰਛ ਆਦਿ ਕਸ਼ਮੀਰ ਦੇ ਬਹੁਤ ਸਾਰੇ ਭਾਗ ਉੱਪਰ ਖਾਲਸੇ ਦਾ ਕਬਜ਼ਾ ਹੋ ਗਿਆ ਸੀ, ਪਰ ਅਜੇ ਕਸ਼ਮੀਰ ਦੇ ਅਸਲ ਹੁਕਮਰਾਨ ਬਾਕਰਜ਼ਈਆ ਨਾਲ ਜ਼ੋਰ ਅਜ਼ਮਾਈ ਕਰਨੀ ਬਾਕੀ ਸੀ।
ਕਿਉਂਕਿ ਅਫ਼ਗਾਨ ਕਸ਼ਮੀਰ ਨੂੰ ਸਦਾ ਲਈ ਆਪਣੀ ਮਲਕੀਅਤ ਸਮਝੀ ਬੈਠੇ ਸਨ, ਜਿਸ ਬਾਬਤ ਉਹ ਸਦਾ ਇਹ ਸ਼ੇਅਰ ਪੜ੍ਹਿਆ ਕਰਦੇ ਸਨ: ਹਰ ਸੋਖ਼ਤਾ ਜਾਨੇ ਕਿ ਬਾ ਕਸ਼ਮੀਰ ਦਰ ਆਇਦ, ਗਰ ਮੁਰਗ਼ ਕਬਾਬ ਅਸਤ ਕਿ ਬਾ ਬਾਲ ਵ ਪਰ ਆਇਦ। ਭਾਵ ਕਸ਼ਮੀਰ ਇੰਨਾ ਰੋਅ ਕਰਨ ਵਾਲਾ ਦੇਸ਼ ਹੈ ਕਿ ਜੇ ਇਸ ਵਿੱਚ ਕੋਈ ਸੜਿਆ ਹੋਇਆ ਜੀਵ ਅਰਥਾਤ ਭੁੱਜਾ ਹੋਇਆ ਮੁਰਗਾ ਇੱਥੇ ਆ ਜਾਵੇ ਤਾਂ ਉਸਦੇ ਵੀ ਪਰ ਤੇ ਖੰਭ ਮੁੜ ਜੰਮ ਪੈਂਦੇ ਹਨ। ਇਸ ਜੰਨਤ ਨਜ਼ੀਰ ਨੂੰ ਉਹ ਕਦ ਸੁਖਾਲੇ ਹੱਥੀਂ ਆਪਣੇ ਕੋਲੋਂ ਵਿਛੋੜ ਸਕਦੇ ਸਨ? ਉਹ ਇਸ ਨੂੰ ਆਪਣੇ ਕਬਜ਼ੇ ਵਿੱਚ ਰੱਖਣ ਲਈ ਆਪਣੇ ਲਹੂ ਦਾ ਅੰਤਮ ਤੁਪਕਾ ਤੱਕ ਵੀ ਵਾਰਨ ਲਈ ਤਿਆਰ ਸਨ। ਇੱਥੇ ਖਾਲਸਾ ਫੌਜਾਂ ਅਜੇ ਕੂਚ ਦੀਆਂ ਤਿਆਰੀਆਂ ਵਿੱਚ ਹੀ ਸਨ ਕਿ ਖ਼ਬਰਾਂ ਪਹੁੰਚੀਆਂ ਕਿ ਮੁਹੰਮਦ ਜੱਬਾਰ ਖਾਨ ਮਾਲਕ ਕਸ਼ਮੀਰ ਆਪਣੀ ਬਹੁਤ ਸਾਰੀ ਫੌਜ ਅਤੇ ਭਾਰੀਆਂ ਤੋਪਾਂ ਨਾਲ ਸੁਪਈ ਸੁਪਨ ਦੇ ਮੈਦਾਨ ਵਿੱਚ ਮੋਰਚੇ ਜਮਾਈ ਲੜਾਈ ਲਈ ਤਿਆਰੀ ਕਰ ਰਿਹਾ ਹੈ। ਹੁਣ ਇੱਥੋਂ ਕੂਚ ਕਰਕੇ ਖਾਲਸਾ ਫੌਜਾਂ ਨੇ ਪੀਰ ਪੰਜਾਲ ਦੀ ਕਰੜੀ ਉਚਾਈ ਨੂੰ ਬੜੀ ਦ੍ਰਿੜਤਾ ਨਾਲ ਤੈਅ ਕਰ ਲਿਆ। ਇਸ ਤਰ੍ਹਾਂ ਇਹ ਫੌਜ 26 ਜੂਨ ਦੀ ਸ਼ਾਮ ਸਰਾਏ ਇਲਾਹੀ ਪਹੁੰਚ ਗਈ। ਰਸਤੇ ਵਿੱਚ ਕਈ ਥਾਈਂ ਵੈਰੀ ਦੀਆਂ ਪਿਕਟਾਂ ਚੌਕੀਆਂ ਨਾਲ ਕੁਝ ਟਾਕਰੇ ਵੀ ਹੋਏ, ਜਿਨ੍ਹਾਂ ਵਿੱਚ ਖਾਲਸਾ ਫੌਜਾਂ ਸਭ ਤਰ੍ਹਾਂ ਨਾਲ ਕਾਮਯਾਬ ਰਹੀਆਂ। ਇੱਥੇ ਪਹੁੰਚ ਕੇ ਖਾਲਸਾ ਫੌਜਾਂ ਨੂੰ ਮੁੜ ਆਰਾਮ ਦਿੱਤਾ ਗਿਆ। ਇਸ ਸਮੇਂ ਖਾਲਸੇ ਦੀ ਖ਼ਬਰ ਰਸਾਨੀ ਦਾ ਪ੍ਰਬੰਧ ਇੰਨਾ ਚੰਗਾ ਸੀ ਕਿ ਅਫ਼ਗਾਨੀ ਕੈਂਪਾਂ ਵਿੱਚੋਂ ਰੋਜ਼ਾਨਾ ਖ਼ਬਰਾਂ ਪਹੁੰਚ ਰਹੀਆਂ ਸਨ, ਜਿਨ੍ਹਾਂ ਤੋਂ ਵੈਰੀ ਦੀ ਹਰ ਇੱਕ ਤਜਵੀਜ਼ ਦਾ ਪਤਾ ਮਿਲ ਰਿਹਾ ਸੀ, ਜਿਸ ਦੇ ਮੁਤਾਬਕ ਹੋਣ ਵਾਲੀ ਵੱਡੀ ਲੜਾਈ ਲਈ ਖਾਲਸਾ ਫੌਜ ਦੇ ਜ਼ਿੰਮੇਵਾਰ ਸਭ ਤਰ੍ਹਾਂ ਦੀਆਂ ਤਿਆਰੀਆਂ ਵਿੱਚ ਦਿਨ ਰਾਤ ਇੱਕ ਕਰਕੇ ਜੁਟੇ ਹੋਏ ਸਨ। ਉੱਧਰ ਜੱਬਾਰ ਖਾਨ ਬੜੀ ਦਲੇਰੀ ਨਾਲ ਆਪਣੀ ਫੌਜ ਲਈ ਮੋਰਚੇ 'ਤੇ ਸੰਗਰ ਸੁਪਈ ਦੇ ਮੈਦਾਨ ਵਿੱਚ ਤਿਆਰੀ ਕਰਾ ਰਿਹਾ ਸੀ। ਖਾਲਸੇ ਨੇ ਸਰਾਏ ਤੋਂ ਕੂਚ ਕਰਕੇ ਅਹੀਰਪੁਰ ਜਾ ਡੇਰਾ ਲਾਇਆ। ਇੱਥੋਂ ਹੁਣ ਮੈਦਾਨ ਜੰਗ 5 ਕੁ ਕੋਹ ਦੀ ਵਾਟ 'ਤੇ ਰਹਿ ਗਿਆ ਸੀ। ਇੱਥੇ ਖਾਲਸਾ ਫੌਜਾਂ ਨੂੰ ਤਿੰਨਾਂ ਭਾਗਾਂ ਵਿੱਚ ਵੰਡ ਦਿੱਤਾ ਗਿਆ। ਇੱਕ ਦਸਤਾ ਪ੍ਰਸਿੱਧ ਜਰਨੈਲ ਮਿਸਰ ਦੀਵਾਨ ਚੰਦ ਦੀ ਤਹਿਤ ਵਿੱਚ, ਦੂਜੇ ਜਥੇ ਵਿੱਚ ਬਹੁਤ ਸਾਰੀ ਫੌਜ ਸਰਦਾਰ ਹਰੀ ਸਿੰਘ ਨਲੂਆ ਤੇ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਦੀ ਸੌਂਪਣੀ ਵਿੱਚ ਅਤੇ ਤੀਜਾ ਭਾਗ ਸ਼ਹਿਜ਼ਾਦਾ ਖੜਕ ਸਿੰਘ ਤੇ ਬਾਬਾ ਫੂਲਾ ਸਿੰਘ ਅਕਾਲੀ ਦੀ ਕਮਾਨ ਵਿੱਚ ਤਿਆਰ ਹੋ ਗਿਆ। ਇਸ ਤਰ੍ਹਾਂ 21 ਹਾੜ ਮੁਤਾਬਕ 3 ਜੁਲਾਈ 1819 ਦੀ ਸਵੇਰ ਨੂੰ ਪੌ ਫੁਟਾਲੇ ਤੋਂ ਪਹਿਲਾਂ ਹੀ ਖਾਲਸਾ ਫੌਜ ਨੂੰ ਵੈਰੀ 'ਤੇ ਧਾਵਾ ਕਰਨ ਦਾ ਹੁਕਮ ਦਿੱਤਾ। ਬੱਸ ਫਿਰ ਕੀ ਸੀ, ਖਾਲਸਾ ਫੌਜਾਂ ਤੂਫਾਨਾਂ ਦੀ ਤਰ੍ਹਾਂ ਅੱਗੇ ਵਧੀਆਂ ਤੇ ਅਫ਼ਗਾਨਾਂ ਦੇ ਮੋਰਚਿਆਂ 'ਤੇ ਜਾ ਪਈਆਂ।
ਅੱਗੋਂ ਜਦ ਵੈਰੀ ਨੇ ਖਾਲਸਾ ਫੌਜ ਨੂੰ ਕਾਲੀਆਂ ਘਟਾਂ ਦੀ ਤਰ੍ਹਾਂ ਅੱਗੇ ਵਧਦਾ ਡਿੱਠਾ ਤਾਂ ਅਫ਼ਗਾਨਾਂ ਵਿੱਚ ਗਜ਼ਬ ਦਾ ਜੋਸ਼ ਵਧਿਆ। ਉਹਨਾਂ ਨੇ ਉਸ ਵੇਲੇ ਆਪਣੀਆਂ ਤੋਪਾਂ ਤੋਂ ਅੱਗ ਵਰ੍ਹਾਉਣੀ ਆਰੰਭ ਕਰ ਦਿੱਤੀ। ਇੱਧਰੋਂ ਖਾਲਸੇ ਦੇ ਤੋਪਖਾਨੇ ਨੇ ਵੀ ਦਿਲ ਹਿਲਾ ਦੇਣ ਵਾਲੀਆਂ ਗਰਜਾਂ ਨਾਲ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਇਸ ਸਮੇਂ ਮਹਾਰਾਜਾ ਸਾਹਿਬ ਦੀਆਂ ਹਲਕੀਆਂ ਤੋਪਾਂ ਨੇ, ਜੋ ਸੂਰਜਮੁਖੀ ਦੇ ਨਾਮ ਪਰ ਮਸ਼ਹੂਰ ਸਨ ਅਤੇ ਜਿਹੜੀਆਂ ਛੇਤੀ-ਛੇਤੀ ਚੱਲਣ ਲਈ ਉਸ ਸਮੇਂ ਬੜੀ ਪ੍ਰਸਿੱਧਤਾ ਪ੍ਰਾਪਤ ਕਰ ਚੁੱਕੀਆਂ ਸਨ, ਆਪਣਾ ਭਾਰੀ ਕਮਾਲ ਦੱਸਿਆ। ਦੁਪਹਿਰ ਤੀਕ ਦੋਹਾਂ ਧਿਰਾਂ ਵੱਲੋਂ ਉਹ ਹਨੇਰ ਦੀ ਗੋਲਾਬਾਰੀ ਹੋਈ ਕਿ ਕੰਨੀਂ ਪਈ ਆਵਾਜ਼ ਨਾ ਸੀ ਸੁਣੀ ਜਾਂਦੀ। ਦੁਪਹਿਰੇ ਦੇ ਢਲਦਿਆਂ ਹੀ ਜਰਨੈਲ ਦੀਵਾਨ ਚੰਦ ਨੇ ਆਪਣੇ ਦਸਤੇ ਨੂੰ ਹੋਰ ਅੱਗੇ ਵਧਣ ਦਾ ਹੁਕਮ ਦਿੱਤਾ। ਇਹ ਫੌਜ ਬੜੇ ਥੋੜ੍ਹੇ ਕਦਮ ਹੀ ਅੱਗੇ ਵਧੀ ਸੀ ਕਿ ਬਹਾਦਰ ਸ਼ੇਰ ਦਿਲ ਖਾਨ ਨੇ ਜੰਗਲ ਦੀ ਆੜ ਵਿੱਚੋਂ ਇਸ 'ਤੇ ਬੜਾ ਕਰੜਾ ਹੱਲਾ ਕਰ ਦਿੱਤਾ ਅਤੇ ਆਉਂਦਿਆਂ ਸਾਰ ਦੋ ਹਲਕੀਆਂ ਤੋਪਾਂ ਆਪਣੇ ਕਬਜ਼ੇ ਵਿੱਚ ਕਰ ਲਈਆਂ। ਠੀਕ ਇਸ ਸਮੇਂ ਖੱਬੇ ਪਾਸੇ ਤੋਂ ਸਰਦਾਰ ਹਰੀ ਸਿੰਘ ਆਪਣੀ ਫੌਜ ਨੂੰ ਇੰਨੀ ਤੇਜ਼ੀ ਨਾਲ ਅੱਗੇ ਵਧਾ ਕੇ ਲੈ ਗਿਆ ਕਿ ਅੱਖ ਦੇ ਫੇਰ ਵਿੱਚ ਅਫ਼ਗਾਨੀ ਫੌਜ ਘੇਰੇ ਵਿੱਚ ਆ ਗਈ। ਹੁਣ ਦੋਹਾਂ ਪਾਸਿਓਂ ਵੱਲੋਂ ਸੰਗੀਨਾਂ ਤੇ ਤਲਵਾਰਾਂ ਖੁੱਲ੍ਹੀਆਂ ਵਰਤੀਆਂ ਗਈਆਂ। ਇਸ ਸਮੇਂ ਬੜੀ ਲਹੂ ਡੁੱਲ੍ਹਵੀਂ ਲੜਾਈ ਹੋਈ। ਇਹ ਲੜਾਈ ਹੱਥੋਂ ਹੱਥ ਹੋ ਰਹੀ ਸੀ ਕਿ ਉੱਪਰੋਂ ਅਕਾਲੀ ਜਥਾ ਆਪਣੇ ਮਹਾਂਬਲੀ ਯੋਧੇ ਬਾਬਾ ਫੂਲਾ ਸਿੰਘ ਅਕਾਲੀ ਦੀ ਅਗਵਾਈ ਵਿੱਚ ਅਫ਼ਗਾਨਾਂ ਉੱਤੇ ਆ ਪਿਆ। ਬਸ ਫੇਰ ਕੀ ਸੀ, ਬੜੀ ਭਿਆਨਕ ਕਟਾ ਵੱਢ ਹੋਈ। ਜੋਸ਼ੀਲਾ ਤੇ ਬਹਾਦਰ ਸ਼ੇਰ ਦਿਲ ਖਾਨ ਸਣੇ ਆਪਣੇ ਦਲੇਰ ਭਾਈ ਮੀਰ ਆਖੋਰ, ਸਮਦ ਖਾਨ ਅਤੇ ਹੋਰ ਬਹੁਤ ਸਾਰੇ ਨਾਮੀ ਅਫ਼ਗਾਨ ਮੁਖੀਆਂ ਦੇ ਨਾਲ ਇੱਥੇ ਮਾਰਿਆ ਗਿਆ। ਇਸ ਸਮੇਂ ਵਿੱਚ ਹੋਰ ਬੜੀ ਅਜੀਬ ਘਟਨਾ ਇਹ ਹੋਈ ਕਿ ਇਕਾਇਕ ਨਵਾਬ ਜੱਬਾਰ ਖਾਨ, ਗਵਰਨਰ ਕਸ਼ਮੀਰ, ਸਰਦਾਰ ਹਰੀ ਸਿੰਘ ਨਲੂਏ ਦੇ ਸਾਹਮਣੇ ਆ ਗਿਆ ਅਤੇ ਬੜੇ ਜੋਸ਼ ਨਾਲ ਸਰਦਾਰ ਜੀ ਉੱਤੇ ਆਪਣੀ ਆਬਦਾਰ ਤਲਵਾਰ ਦਾ ਵਾਰ ਕਰਨਾ ਚਾਹਿਆ, ਪਰ ਆਪਣਾ ਸੱਜਾ ਹੱਥ ਉਤਾਂਹ ਨੂੰ ਚੁੱਕਿਆ ਹੀ ਸੀ ਕਿ ਸਰਦਾਰ ਹਰੀ ਸਿੰਘ ਨੇ ਬੜੀ ਤੇਜ਼ੀ ਨਾਲ ਆਪਣੀ ਤਲਵਾਰ ਦਾ ਵਾਰ ਕੇਵਲ ਇੱਕ ਲਮ੍ਹਾ ਪਹਿਲਾਂ ਕਰਕੇ ਨਾ ਕੇਵਲ ਆਪਣੇ ਆਪ ਨੂੰ ਵੈਰੀ ਦੀ ਸੱਟ ਤੋਂ ਬਚਾ ਲਿਆ, ਸਗੋਂ ਉਸ ਦਾ ਤਲਵਾਰ ਵਾਲਾ ਹੱਥ ਕੱਟ ਦਿੱਤਾ। ਜਦ ਜੱਬਾਰ ਖਾਨ ਨੇ ਆਪਣਾ ਇਹ ਹਾਲ ਡਿੱਠਾ ਤਾਂ ਉਹ ਮੁਸ਼ਕਲ ਨਾਲ ਜਾਨ ਬਚਾ ਕੇ ਨੱਸ ਗਿਆ। ਇਸ ਵਿੱਚ ਜ਼ਰਾ ਵੀ ਸੰਦੇਹ ਨਹੀਂ ਸੀ ਕਿ ਅੱਜ ਅਫ਼ਗਾਨੀ ਫੌਜ ਨੇ ਆਪਣੇ ਬਹਾਦਰ ਆਗੂਆਂ ਦੀ ਤਹਿਤ ਵਿੱਚ ਬੜੀ ਸੂਰਮਤਾਈ ਨਾਲ ਲੜਾਈ ਲੜੀ, ਪਰ ਖਾਲਸਾ ਫੌਜ ਦੇ ਅਥਾਹ ਜੋਸ਼ ਅਤੇ ਅਗਾਧ ਨਿਰਭੈਤਾ ਅੱਗੇ ਮੈਦਾਨ ਵਿੱਚ ਹੋਰ ਪੈਰ ਪੱਕੇ ਨਾ ਕਰ ਸਕੀ। ਬਾਕੀ ਰਹਿੰਦੀ ਅਫ਼ਗਾਨੀ ਫੌਜ ਨੇ ਜਦ ਆਪਣੇ ਬਹਾਦਰ ਆਗੂਆਂ ਨੂੰ ਸ਼ਹੀਦ ਹੁੰਦਾ ਡਿੱਠਾ ਤਾਂ ਉਹਨਾਂ ਦਾ ਹੌਸਲਾ ਵੀ ਨਾਲ ਹੀ ਟੁੱਟ ਗਿਆ ਤੇ ਮੈਦਾਨ ਛੱਡ ਕੇ ਪਿੱਛੇ ਨੂੰ ਹਟ ਗਈਆਂ। ਠੀਕ ਇਸ ਹਿੱਲ-ਜੁਲੀ ਵਿੱਚ ਉੱਪਰੋਂ ਖਾਲਸੇ ਨੇ ਹਨੇਰ ਦੀ ਸ੍ਰੀ ਸਾਹਿਬ ਚਲਾਈ ਕਿ ਵੈਰੀ ਲਈ ਬਿਨਾਂ ਮੈਦਾਨ ਤੋਂ ਭੱਜਣ ਦੇ ਹੋਰ ਕੋਈ ਚਾਰਾ ਬਾਕੀ ਨਾ ਸੀ।
ਰਿਹਾ। ਮੁਹੰਮਦ ਜੱਬਾਰ ਖਾਨ ਨੇ ਜਦ ਆਪਣੇ ਆਪ ਨੂੰ ਫੱਟੜ ਅਤੇ ਆਪਣੇ ਦੋਹਾਂ ਬਹਾਦਰ ਭਾਈਆਂ ਨੂੰ ਮੈਦਾਨ ਜੰਗ ਵਿੱਚ ਤੜਫਦਾ ਡਿੱਠਾ ਤਾਂ ਉਹ ਆਪਣਿਆਂ ਹੀ ਹੋਰ ਟਾਕਰੇ ਲਈ ਨਾ ਟਿਕ ਸਕਿਆ ਤੇ ਬੜੀ ਮੁਸ਼ਕਲ ਨਾਲ ਸਰਹੱਦੀ ਪਹਾੜੀਆਂ ਵਿੱਚੋਂ ਨੱਸਦਾ ਭੱਜਦਾ ਮੁਜ਼ੱਫਰਾਬਾਦ ਦੇ ਰਾਹ ਅਫ਼ਗਾਨਿਸਤਾਨ ਵੱਲ ਨਿਕਲ ਗਿਆ। ਹੁਣ ਖਾਲਸੇ ਦੀ ਪੂਰੀ ਫਤਿਹ ਹੋ ਗਈ। ਇਸ ਤਰ੍ਹਾਂ ਅੱਜ ਇਸਲਾਮੀ ਹਕੂਮਤ ਦੀਆਂ ਅੱਠਾਂ ਪੀੜ੍ਹੀਆਂ ਅਤੇ 500 ਸਾਲ ਸੰਨ 1325 ਤੋਂ 1819 ਈਸਵੀ ਦੇ ਬਾਅਦ ਕਸ਼ਮੀਰ ਵਿੱਚ ਖਾਲਸਾ ਰਾਜ ਕਾਇਮ ਕੀਤਾ ਗਿਆ। ਇਸ ਭਾਰੀ ਫਤਿਹ ਦੀ ਖੁਸ਼ੀ ਵਿੱਚ ਉਸੇ ਵਕਤ ਤੋਪਾਂ ਦੀ ਗੜਗੜਾਹਟ ਨਾਲ ਸਲਾਮੀ ਉਤਾਰੀ ਗਈ। ਹੁਣ ਯੋਧਿਆਂ ਦੀ ਘਨਘੋਰ ਵਿੱਚ ਖਾਲਸੇ ਦੇ ਮੈਦਾਨ ਵਿੱਚ ਵਿਜਈ ਝੰਡਾ ਲਹਿਰਾ ਦਿੱਤਾ। ਇਸ ਮੈਦਾਨ ਤੇ ਕਬਜ਼ਾ ਹੋਣ ਨਾਲ ਬਹੁਤ ਬੜਾ ਜ਼ਖੀਰਾ ਰਸਦ ਰਸਾਨੀ ਅਤੇ ਜੰਗ ਦਾ ਸਮਾਨ ਖਾਲਸੇ ਦੇ ਹੱਥ ਆਇਆ, ਜਿਸ ਵਿੱਚ ਹਜ਼ਾਰਾਂ ਤਲਵਾਰਾਂ, ਬੰਦੂਕਾਂ, ਸੰਗੀਨਾਂ ਅਤੇ ਬੇਗਿਣਤ ਘੋੜੇ ਤੇ ਖੇਮੇ ਆਦਿ ਸਨ। ਇਹਨਾਂ ਤੋਂ ਛੁੱਟ 22 ਤੋਪਾਂ, ਜਿਨ੍ਹਾਂ ਵਿੱਚੋਂ 18 ਕੰਮ ਦੇ ਯੋਗ ਸਨ, ਖਾਲਸੇ ਦੇ ਕਬਜ਼ੇ ਵਿੱਚ ਆਈਆਂ। ਇਸ ਫਤਿਹ ਨਾਲ ਖਾਲਸੇ ਦਾ ਸਾਰੇ ਕਸ਼ਮੀਰ ਤੇ ਸਣੇ ਉਸਦੇ ਮਰਗਾਂ, ਨਾਗਾਂ, ਬੱਲਾਂ, ਕਦਲਾਂ, ਸਰਾਂ, ਝੀਲਾਂ, ਪਰਬਤਾਂ ਤੇ ਪੱਧਰਾਂ ਪਰ ਪੂਰਾ ਪੂਰਾ ਕਬਜ਼ਾ ਹੋ ਗਿਆ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹਾਂ। ਤੁਸੀਂ ਸੁਣਿਆ ਕਿ ਖਾਲਸੇ ਦਾ ਪਹਿਲਾ ਜੋ ਕਸ਼ਮੀਰ ਵਿੱਚ ਮੈਦਾਨ ਫਤਿਹ ਕੀਤਾ, ਜੋ ਕਸ਼ਮੀਰ ਨੂੰ ਖਾਲਸਾ ਰਾਜ ਵਿੱਚ ਰਲਾਇਆ, ਆਪਣਾ ਖਾਲਸਾ ਰਾਜ ਕਾਇਮ ਕੀਤਾ ਕਸ਼ਮੀਰ ਵਿੱਚ ਇਹਨਾਂ ਯੋਧਿਆਂ ਨੇ, ਉਸ ਦਾ ਅੱਜ ਅਧਿਆਇ ਇੱਥੇ ਖਤਮ ਕਰਦੇ ਹਾਂ। ਕੱਲ੍ਹ ਨੂੰ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗੇ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ, ਹੋਈਆਂ ਹੋਣਗੀਆਂ। ਗੁਰੂ ਸਾਹਿਬ ਬਖਸ਼ਣਹਾਰ ਨੇ, ਨਿਦਾਨ ਸਿੰਘ ਜਾਣ ਕੇ ਬਖਸ਼ ਲੈਣਾ। ਆਓ ਫਤਿਹ ਦੀ ਸਾਂਝ ਪਾਉਣੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।